ਹੁਣ ਇਸ ਤੋਂ ਅੱਗੇ ਫੇਰ ਸ਼ੁਰੂ ਕਰਦੇ ਹਾਂ। ਸੱਤ ਸੁਧਾ, ਸੱਤੇ ਸੁਧਾ। ਆਦਮੀ ਨੂੰ ਹਰ ਪ੍ਰਕਾਰ ਦੀ ਸੋਝੀ ਹੋਣ ਦਾ ਨਾਮ ਸੁਧ ਹੈ। ਇਹ ਸੁਧਾ ਹਰ ਇੱਕ ਪੁਰਸ਼ ਅਥਵਾ ਇਸਤਰੀ ਦੇ ਹਿਰਦੇ ਵਿੱਚ ਸੱਤ ਤਰ੍ਹਾਂ ਦੀ ਹੈ। ਇਹਨਾਂ ਸੱਤਾਂ ਦਾ ਵੇਰਵਾ ਇਸ ਪ੍ਰਕਾਰ ਹੈ: ਧੀਰਜ, ਬੁੱਧ, ਵਿਵੇਕ, ਬਲ, ਗਿਤਮਿਤ, ਅਸੌਰ, ਵਖਤ, ਬਾਤ, ਇਹ ਸੱਤ ਸੁਧਾ ਹਨ। ਜਦ ਕਿਸੇ ਪੁਰਸ਼ ਉੱਪਰ ਅਤਿਅੰਤ ਬਿਪਤਾ ਦਾ ਸਮਾਂ ਆ ਜਾਵੇ ਤਾਂ ਉਸ ਨੂੰ ਸੱਤੇ ਸੁਧਾਂ ਭੁੱਲ ਜਾਂਦੀਆਂ ਹਨ। ਜੈਸਾ ਪ੍ਰਸੰਗ ਹੈ, ਜਦ ਭਾਈ ਬਿਧੀ ਚੰਦ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮ ਅਨੁਸਾਰ ਗੁਰੂ ਘਰ ਦੇ ਸੇਵਕ ਦੇ ਘੋੜੇ ਜੋ ਕਿ ਕਾਬਲ ਤੋਂ ਲੈ ਕੇ ਗੁਰੂ ਜੀ ਵਾਸਤੇ ਲਈ ਆਉਂਦਾ ਸੀ ਤੇ ਰਾਹ ਵਿੱਚ ਸ਼ਾਹਜਹਾਂ ਪਾਤਸ਼ਾਹ ਨੇ ਖੋਹ ਲਏ ਸਨ। ਸਿੱਖ ਦੇ ਅਣਕੇ ਦੱਸਣ ਪਰ ਗੁਰੂ ਜੀ ਨੇ ਸੰਗਤ ਦੇ ਕਹੇ ਮੁਜਬ ਭਾਈ ਬਿਧੀ ਚੰਦ ਨੂੰ ਘੋੜੇ ਲੈਣ ਭੇਜਿਆ ਸੀ। ਲਾਹੌਰ ਤੋਂ ਜਾ ਕੇ ਵਾਰੋ ਵਾਰੀ ਦੋ ਘੋੜੇ ਲੈ ਆਏ ਤੇ ਆਉਣ ਲੱਗੇ ਪਾਤਸ਼ਾਹ ਨੂੰ ਦੱਸ ਆਏ ਕਿ ਮੇਰਾ ਨਾਮ ਭਾਈ ਬਿਧੀ ਚੰਦ ਹੈ, ਅਗਲਾ ਘੋੜਾ ਵੀ ਮੈਂ ਲੈ ਗਿਆ ਹਾਂ ਤੇ ਇਹ ਵੀ ਘੋੜਾ ਗੁਰੂ ਜੀ ਪਾਸ ਲੈ ਚੱਲਿਆ ਹਾਂ। ਇਹ ਸੁਣ ਕੇ ਪਾਤਸ਼ਾਹ ਸੰਮਨ ਬੁਰਜ ਵਿੱਚ, ਜਿੱਥੇ ਕਿ ਉਹ ਉਸ ਵਕਤ ਬੈਠਾ ਹੋਇਆ ਸੀ, ਹੀ ਗਸ ਖਾ ਕੇ ਡਿੱਗ ਪਿਆ। ਹੋਸ਼ ਆਉਣ 'ਤੇ ਆਪਣੀ ਇੱਕ ਲੱਖ ਪੈਂਤੀ ਹਜ਼ਾਰ ਫੌਜ ਤਿਆਰ ਕਰਾ ਕੇ ਲਾਲ ਬੇਗ ਦੀ ਕਮਾਨ ਹੇਠ ਗੁਰੂ ਸਾਹਿਬ ਜੀ ਦੀ ਤਰਫ ਮਾਲਵੇ ਵਿੱਚ ਭੇਜੀ। ਗੁਰੂ ਜੀ ਨੇ ਵੀ ਫੌਜ ਆਉਂਦੀ ਸੁਣ ਕੇ ਨਥਾਣੇ ਡੇਰਾ ਲਾ ਜਾ ਕੀਤਾ। ਨਥਾਣੇ ਦੇ ਲਾਗੇ ਦੋ ਤਿੰਨ ਕੋਹ ਦੇ ਫਾਸਲੇ 'ਤੇ ਬੜੇ ਬੜੇ ਭਾਰੀ ਟਿੱਬੇ ਸਨ, ਜੋ ਕਿ ਕੁਦਰਤੀ ਹੀ ਮੋਰਚੇ ਬਣੇ ਹੋਏ ਸਨ। ਗੁਰੂ ਜੀ ਕਿਲ੍ਹੇ ਅੰਦਰ ਵੜ ਕੇ ਲੜਨਾ ਪਸੰਦ ਨਹੀਂ ਸਨ ਕਰਦੇ, ਜੋ ਕੁਛ ਚਿਰ ਮਗਰੋਂ ਪਾਤਸ਼ਾਹ ਫੌਜ ਵੀ ਪੁੱਜ ਗਈ ਤੇ ਲੜਾਈ ਸ਼ੁਰੂ ਹੋ ਗਈ। ਮਾਲਵਾ ਉਹ ਦੇਸ਼ ਹੈ ਜਿੱਥੇ ਕਿ ਮੱਲੋ ਮੱਲੇ ਵਗੈਰਾ ਤੇ ਝਾੜੀਆਂ ਵਗੈਰਾ ਆਮ ਸਨ। ਸਿਆਲ ਦੀ ਬਹਾਰ ਹੈ। ਪਾਤਸ਼ਾਹੀ ਫੌਜ ਨੂੰ ਇੱਥੇ ਪਾਣੀ ਨਹੀਂ ਮਿਲਣਾ ਮਿਲਦਾ, ਕਿਉਂਕਿ ਉਸ ਸਮੇਂ ਮਾਲਵੇ ਵਿੱਚ ਪਾਣੀ ਦੀ ਬੜੀ ਥੁੜ ਸੀ। ਖਾਣ ਨੂੰ ਬਾਜਰਾ ਤੇ ਚਰੀ, ਮੋਠ ਆਦਿਕ ਮਿਲਦੇ ਸਨ। ਇਹ ਫੌਜ ਕਦੀ ਐਸੀ ਥਾਵਾਂ 'ਤੇ ਨਹੀਂ ਫਿਰਦੀ ਸੀ। ਲੇਦਾ ਕੱਪੜਿਆਂ ਨਾਲ ਚੰਬੜ ਜਾਂਦਾ, ਪਾਲਾ ਠਾਰਦਾ ਹੈ, ਪਾਣੀ ਪੀਣ ਨੂੰ ਨਹੀਂ ਮਿਲਦਾ। ਅੱਗੋਂ ਗੁਰੂ ਜੀ ਦੀ ਫੌਜ ਤੇ ਸੂਰਬੀਰ, ਜੋ ਕਿ ਜੱਟ ਜ਼ਿਮੀਂਦਾਰ ਹੀ ਬਹੁਤੇ ਸਨ ਤੇ ਰਾਤ ਦਿਨੇ ਇਹਨਾਂ ਝਾੜਾਂ ਵਿੱਚ ਫਿਰਨ ਵਾਲੇ ਸਨ। ਯੋਧੇ ਬਹਾਦਰ ਲੜਾਈ ਵਿੱਚ ਤੁਰਕਾਂ ਦੀ ਸੁਰਤ ਭੁਲਾ ਦਿੰਦੇ ਸਨ। ਤੁਰਕ ਵਿਆਕੁਲ ਹੋ ਜਾਂਦੇ ਹਨ ਤੇ ਉਹਨਾਂ ਨੂੰ ਸੱਤੇ ਸੁਧਾਂ ਭੁੱਲ ਜਾਂਦੀਆਂ ਹਨ। ਧੀਰਜ।
ਮੁਸਲਮਾਨੀ ਫੌਜ ਧੀਰਜ ਤਿਆਗ ਕੇ ਤਿਆਗ ਦਿੰਦੀ ਹੈ ਤੇ ਆਪਣੇ ਸੂਰਮੇ ਮਰਦ ਵੇਖ ਕੇ ਹਾਰ ਹੁੰਦੀ ਹੈ, ਵੇਖ ਕੇ ਧੀਰਜ ਤਿਆਗ ਕੇ ਪਿਛਾਂਹ ਉੱਠ ਦੌੜਦੀ ਹੈ। ਬੁੱਧ। ਮੁਸਲਮਾਨੀ ਫੌਜ ਅਥਵਾ ਉਸ ਦੇ ਅਫਸਰ ਬੁੱਧੀ ਦੁਆਰਾ ਵਿਚਾਰ ਨਾ ਕਰ ਸਕੇ ਕਿ ਹੁਣ ਕੀ ਕਰਨਾ ਚਾਹੀਦਾ ਹੈ, ਅਥਵਾ ਗੁਰੂ ਜੀ ਦੀ, ਜੋ ਕਿ ਰੱਬੀ ਰੂਪ ਸਨ, ਮਹਿਮਾ ਨਾ ਜਾਣ ਸਕੇ। ਵਿਵੇਕ। ਉਹਨਾਂ ਦੇ ਦਿਲ ਵਿੱਚ ਇਹ ਪਵਿੱਤਰ ਭਾਵ ਆਇਆ ਹੀ ਨਾ ਕਿ ਇਹਨਾਂ ਗੁਰੂਆਂ ਦੇ ਬਲ ਨਾਲ ਅਥਵਾ ਇਹਨਾਂ ਦੀ ਕਿਰਪਾ ਨਾਲ ਅਸੀਂ ਰਾਜ ਕਰ ਰਹੇ ਹਾਂ ਤੇ ਨਾਲੇ ਘੋੜੇ ਇਹਨਾਂ ਆਪਣੇ ਲਿਆਂਦੇ ਹਨ, ਸੋ ਅਸੀਂ ਕਿਉਂ ਲੜਦੇ ਹਾਂ। ਐਸੀ ਵਿਚਾਰ ਉਸ ਵਕਤ ਤੁਰਕਾਂ ਨੂੰ ਫੁਰੀ ਹੀ ਨਾ ਫੁਰੀ ਹੀ ਨਾ ਸਕੀ। ਗੁਰੂ ਜੀ ਦੀ ਫੌਜ ਦਾ ਜ਼ੋਰ ਪੈਣ ਕਰਕੇ ਮੁਸਲਮਾਨੀ ਫੌਜ ਨੂੰ ਆਪਣੀ ਤਾਕਤ ਦੀ ਯਾਦ ਨਾ ਰਹੀ ਤੇ ਸਭ ਕੁਝ ਛੱਡ ਕੇ ਉੱਠ ਦੌੜੇ। ਆਪਣੀ ਗਤਮਿਤ ਅਥਵਾ ਆਪਣੀ ਹਾਲਤ ਵੀ ਨਾ ਜਾਣ ਸਕੇ ਕਿ ਸਾਡੀ ਇਸ ਵੇਲੇ ਕੀ ਹਾਲਤ ਹੈ ਤੇ ਅਸੀਂ ਹਾਰ ਖਾ ਕੇ ਪਿਛਾਂਹ ਜਾ ਰਹੇ ਹਾਂ। ਅਵਸਰ ਵਕਤ। ਤੁਰਕਾਂ ਨੇ ਵਕਤ ਵੀ ਨਾ ਵੇਖਿਆ ਕਿ ਰਾਤ ਹੈ ਜਾਂ ਦਿਨ ਹੈ, ਸਾਨੂੰ ਇਸ ਵਕਤ ਲੜਨਾ ਚਾਹੀਦਾ ਹੈ ਜਾਂ ਪਿਛਾਂਹ ਮੁੜਨਾ ਪਿਛਾਂਹ ਹਟਣਾ ਚਾਹੀਦਾ ਹੈ, ਕੋਈ ਪਛਾਣ ਨਾ ਕਰ ਸਕੇ। ਬਾਤ। ਆਪੋ ਵਿੱਚ ਦੀ ਮੁਸਲਮਾਨੀ ਫੌਜ ਗੱਲਬਾਤ ਵੀ ਨਾ ਕਰ ਸਕੀ ਕਿ ਗੁਰੂ ਦੀ ਫੌਜ ਜ਼ੋਰ ਪਾਈ ਆਉਂਦੀ ਹੈ, ਸਾਨੂੰ ਕੀ ਕਰਨਾ ਚਾਹੀਏ। ਇੰਨੀਆਂ ਸੁਧਾਂ ਬਾਬਤ ਭਾਈ ਗਿਆਨ ਸਿੰਘ ਜੀ ਗਿਆਨੀ ਨੇ ਤਵਾਰੀਖ ਖਾਲਸਾ ਦੇ ਪੰਨੇ ਨੌ ਸੌ ਛਿਆਨਵੇਂ 'ਤੇ ਇਸ ਪ੍ਰਕਾਰ ਦੁਹਰਾਇਆ ਦੋਹਰਾ ਲਿਖਿਆ ਹੈ। ਦੋਹਰਾ। ਧੀਰਜ ਬੁੱਧ ਵਿਵੇਕ ਬਲ ਗਤਮਿਤ ਅਵਸਰ ਬਾਤ, ਗੁਰ ਤਰਸ ਤੇ ਤੁਰਕਨ ਕੋ ਭੂਲ ਗਈ ਸੁਧ ਸਾਤ। ਸੋ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਕਰੀਏ ਕਿ ਵਾਹਿਗੁਰੂ ਸਾਡੀਆਂ ਸੁੱਧਾਂ ਨੂੰ ਕਾਇਮ ਰੱਖੇ। ਹਾਂ, ਉਸ ਦੇ ਚਰਨਾਂ ਵਿੱਚ ਮਿਲਣ ਕਰਕੇ ਬੇਸ਼ੱਕ ਆਪਾ ਭਾਵ ਮਿਟ ਕੇ ਸੁੱਧ ਭੁੱਲ ਜਾਵੇ ਤੇ ਆਪਣੇ ਚਰਨਾਂ ਦਾ ਪਿਆਰ ਬਖਸ਼ੇ। ਜਦੋਂ ਕਿਸੇ ਜੀਵ ਉੱਤੇ ਬਿਪਤਾ ਦਾ ਸਮਾਂ ਆਵੇ, ਸੁੱਧ ਬੁੱਧ ਬਲ ਤਨ ਭੁੱਲ ਤਦੋਂ ਜਾਵਦੀ। ਧੀਰਜ ਵਿਵੇਕ ਬੁੱਧ ਬਲ ਸਾਰਾ ਦੂਰ ਹੋਵੇ, ਗਤ ਮਿੱਤ ਜਾਣਨ ਦੀ ਗੱਲ ਵੀ ਨਾ ਆਵਦੀ। ਵਕਤ ਪਛਾਣ ਬਾਤ ਕਰਨੀ ਵੀ ਭੁੱਲ ਜਾਵੇ, ਸੁੱਧ ਸਾਤੋਂ ਭੁੱਲ ਤਨ ਸੁੱਧ ਨਾ ਰਹਾਵਦੀ। ਜਿਸ ਸੁੱਧ ਹੋਈ ਹਰਿ ਨਾਮ ਦੇ ਪਿਆਰ ਵਾਲੀ, ਐਸੀ ਰੂਹ ਭਗਤ ਹਰਿ ਚਰਨ ਸੁਆਮਦੀ।
ਤਿੰਨ ਤਾਪ। ਸਮੇਂ ਸਮੇਂ ਸਿਰ ਜੋ ਸਰੀਰ ਨੂੰ ਦੁੱਖ ਵਾਪਰਦਾ ਹੈ ਅਥਵਾ ਵਾਪਰਦੇ ਰਹਿੰਦੇ ਹਨ, ਉਹਨਾਂ ਕਰਕੇ ਜੋ ਕਲੇਸ਼ ਕੁਪੱਤ ਹੁੰਦੇ ਹਨ, ਉਹਨਾਂ ਨੂੰ ਤਾਪ ਕਹਿੰਦੇ ਹਨ। ਇਹ ਤਾਪ ਤਿੰਨ ਤਰ੍ਹਾਂ ਦੇ ਹੁੰਦੇ ਹਨ: ਆਧ, ਵਿਆਧ, ਉਪਾਧ। ਇਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। ਆਧ, ਜਿਸ ਵਕਤ ਜੀਵ ਨੂੰ ਕਿਸੇ ਗੱਲ ਦੀ ਚਿੰਤਾ ਲੱਗ ਜਾਂਦੀ ਹੈ ਕਿ ਮੇਰਾ ਫਲਾਨਾ ਕੰਮ ਹੋ ਜਾਵੇ ਤਾਂ ਚੰਗਾ ਹੈ ਜਾਂ ਫਲਾਨੇ ਕੰਮ ਨੂੰ ਮੈਂ ਕਿਸ ਤਰ੍ਹਾਂ ਸਿਰੇ ਚੜ੍ਹਾ ਚਾੜ੍ਹਾਂਗਾ। ਹਰ ਵਕਤ ਇਹੋ ਜਿਹੇ ਖਿਆਲਾਂ ਖਿਆਲ ਦਿਲ ਵਿੱਚ ਰਹਿਣ ਕਰਕੇ ਜੋ ਤਕਲੀਫ ਜਾਂ ਦੁੱਖ ਪ੍ਰਾਪਤ ਹੁੰਦਾ ਹੈ, ਉਸ ਦਾ ਨਾਮ ਅਧ ਅਧਿ ਤਾਪ ਹੈ। ਵਿਆਧ, ਕਿਸੇ ਪ੍ਰਕਾਰ ਦਾ ਸਰੀਰ ਨੂੰ ਰੋਗ ਲੱਗ ਜਾਵੇ, ਜਿਸ ਕਰਕੇ ਜੋ ਮਨ ਦੁਖੀ ਹੁੰਦਾ ਹੈ ਤੇ ਕਲੇਸ਼ ਮੰਨਦਾ ਹੈ, ਇਸ ਦਾ ਨਾਮ ਵਿਆਧ ਤਾਪ ਹੈ। ਉਪਾਧ, ਕਿਸੇ ਪ੍ਰਕਾਰ ਦੇ ਖੋਟੇ ਬਚਨ ਸੁਣ ਕੇ ਜੋ ਮਨ ਵਿੱਚ ਦੁੱਖ ਪ੍ਰਾਪਤ ਹੋਵੇ ਅਥਵਾ ਕਿਸੇ ਨਾਲ ਲੜਾਈ ਝਗੜਾ ਕਰਨ ਕਰਕੇ ਕਲੇਸ਼ ਪ੍ਰਾਪਤ ਹੋਵੇ, ਉਸ ਦਾ ਨਾਮ ਉਪਾਧ ਤਾਪ ਹੈ। ਕਈ ਜੀਵ ਕਹਿੰਦੇ ਹਨ ਕਿ ਇਹ ਸਾਨੂੰ ਚੰਗੀ ਚੰਗੀ ਉਪਾਧ ਚਿੰਬੜੀ ਹੈ। ਸੋ ਇਹ ਤਿੰਨੇ ਤਾਪ ਹਨ। ਸੋ ਇਹਨਾਂ ਨੂੰ ਹੀ ਦੂਜੀ ਸ਼ਕਲ ਵਿੱਚ ਵੇਦਾਂਤ ਵਾਲੇ ਇਉਂ ਲਿਖਦੇ ਹਨ। ਅਧਿਆਤਮ, ਜੋ ਅਵਿਦਯਾ, ਰਾਗ, ਦਵੈਸ਼ ਅਰ ਜਬਰ ਆਦਿਕ ਕਰਕੇ ਮਨ ਔਰ ਦੇਹ ਵਿੱਚ ਹਨ, ਉਹਨਾਂ ਨੂੰ ਅਧਿਆਤਮ ਆਖਦੇ ਹਨ। ਅਸ ਅਧਿਭੌਤਿਕ, ਜੋ ਸ਼ਤਰੂ ਅਰ ਸਰਪ ਆਦਿਕਾਂ ਦੇ ਡਰ ਤੋਂ ਦੂਰ ਹੁੰਦੇ ਹਨ, ਉਹਨਾਂ ਨੂੰ ਅਧਿਭੌਤਿਕ ਆਖਦੇ ਹਨ। ਅਧਿਵੈਦਿਕ, ਜੋ ਸਰਦੀ, ਗਰਮੀ, ਵਰਖਾ ਆਦਿਕ ਨਾਲ ਹੁੰਦੇ ਹਨ, ਉਹਨਾਂ ਨੂੰ ਅਸੀਂ ਵੈਦਿਕ ਆਖਦੇ ਹਾਂ। ਸੋ ਇਹ ਵੇਦਾਂਤ ਮਤ ਅਨੁਸਾਰ ਤਿੰਨ ਤਾਪ ਹਨ। ਇਹਨਾਂ ਤਿੰਨਾਂ ਤਾਪਾਂ ਨੇ ਸੰਸਾਰ ਨੂੰ ਗ੍ਰਸਿਆ ਹੋਇਆ ਹੈ ਤੇ ਜੀਵ ਇਹਨਾਂ ਕਲੇਸ਼ਾਂ ਵਿੱਚ ਪਏ ਹੋਏ ਹਨ। ਹਰ ਵਕਤ ਹਾਏ ਹਾਏ ਕਰਦੇ ਰਹਿੰਦੇ ਹਨ ਤੇ ਹਰ ਵਕਤ ਚਿੰਤਾ ਆਦਿਕ ਵਿੱਚ ਪਏ ਰਹਿੰਦੇ ਹਨ। ਜਿਸ ਤਰ੍ਹਾਂ ਗੁਰੂ ਜੀ ਦੱਸਦੇ ਹਨ। ਹਰਖ ਸੋਗ ਸੰਸਾ ਸੰਸਾਰ ਹਉ ਹਉ ਕਰਤ ਵਿਹਾਏ, ਜਿਨ ਦੀਏ ਤਿਸ ਨ ਜਾਣੀ ਚਿਤਵੈ ਅਨੇਕ ਉਪਾਏ। ਆਦਿ ਵਿਵਾਦ ਉਪਾਦ ਰਸ ਕਬਹੂ ਨ ਟੂਟੇ ਤਾਪ, ਪਾਰਬ੍ਰਹਮ ਪੂਰਨ ਧਨੀ ਨਰ ਬੂਝੇ ਪਰਤਾਪ। ਮੋਹ ਭਰਮ ਬੂੜਤ ਘਣੋ ਮਹਾ ਨਰਕ ਮੈਂ ਵਾਸ। ਇਹੋ ਜਿਹੀ ਜੀਵ ਦੀ ਅਵਸਥਾ ਹੁੰਦੀ ਹੈ। ਪਰ ਜੋ ਸਤਿਗੁਰੂ ਜੀ ਸ਼ਰਨ ਆਵੇ ਤੇ ਅਗਲੀ ਤੁਕ ਅਨੁਸਾਰ ਬੇਨਤੀ ਕਰੇ ਕਿ ਕਰ ਕਿਰਪਾ ਪ੍ਰਭੂ ਰਾਖ ਲੀਏ ਰਾਖ ਲਿਓ ਨਾਨਕ ਤੇਰੀ ਆਸ। ਕਿਉਂਕਿ ਜਿੱਥੇ ਰੋਗ ਹੁੰਦੇ ਹਨ, ਉੱਥੇ ਇਲਾਜ ਵੀ ਨਾਲ ਹੀ ਹੁੰਦੇ ਹਨ। ਸੋ ਜਦ ਜੀਵ ਇਹਨਾਂ ਤਾਪਾਂ ਨਾਲ ਗਜ ਹੋ ਰਿਹਾ ਹੋਵੇ ਤਾਂ ਰਾਤ ਦਿਨੇ ਕਲੇਸ਼ਾਂ ਵਿੱਚ ਰਹਿੰਦਾ ਹੋਵੇ, ਇਸ ਦੇ ਲਈ ਸਭਨਾਂ ਰੋਗਾਂ ਦੇ ਦਾਰੂ ਕਰਨ ਲਈ ਇੱਕੋ ਉਪਾਧ ਕੇਵਲ ਵਾਹਿਗੁਰੂ ਦੀ ਸ਼ਰਨ ਹੈ ਅਤੇ ਇਹੋ ਹੀ ਵੱਡਾ ਉਪਾਅ ਹੈ। ਕਿਉਂਕਿ ਜਿਨ੍ਹਾਂ ਨੇ ਗੁਰੂ ਨਿਰੰਕਾਰ ਦੀ ਓਟ ਲਈ ਹੈ, ਉਹਨਾਂ ਦੀ ਬਾਬਤ ਹੀ ਗੁਰੂ ਜੀ ਇਉਂ ਦੱਸਦੇ ਹਨ। ਤਿਸ ਕੀ ਸਰਨ ਨਹੀਂ ਭਉ ਸੋਗ, ਉਸਤੇ ਬਾਹਰ ਕਛੂ ਨ ਹੋਗ। ਜਿਸ ਵਕਤ ਜੀਵ ਨੇ ਤਜੀ ਸਿਆਣਪ ਬਲ ਬੁੱਧ ਵਿਕਾਰ, ਉਸ ਵਕਤ ਦਾਸ ਆਪ ਆਪਣੇ ਕੀ ਰਾਖਣਹਾਰ। ਸੋ ਵਾਹਿਗੁਰੂ ਆਪਣੀ ਸ਼ਰਨ ਆਇਆਂ ਦਾਸਾਂ ਨੂੰ ਬਚਾ ਲੈਂਦਾ ਹੈ ਅਤੇ ਆਪਣੇ ਭਗਤਾਂ ਦੇ ਸਭ ਸੰਤਾਪ ਦੂਰ ਕਰ ਦਿੰਦਾ ਹੈ। ਤਿੰਨੇ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਲਾ ਬਿਘਨ ਨਾ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਸੋ ਸਾਰੇ ਤਾਪ ਦੁੱਖ ਕਲੇਸ਼ਾਂ ਦੇ ਦੂਰ ਕਰਨ ਲਈ ਸਤਿਗੁਰੂ ਦੀ ਸ਼ਰਨ ਲੈਣੀ ਯੋਗ ਹੈ। ਜੇ ਮਾਨਸ ਜਨਮ ਪਾ ਕੇ ਉਸ ਦੀ ਸ਼ਰਨ ਨਾ ਲਈ ਤਾਂ ਐਸਾ ਹਾਲ ਹੋਵੇਗਾ ਜੈਸਾ ਕਿ ਤਾਪ ਦਾ ਇਲਾਜ ਨਾ ਕੀਤਾ ਹੋਇਆ ਕੁਛ ਚਿਰ ਮਗਰੋਂ ਤਾਪ ਪੱਕ ਕੇ ਤਪਦਿਕ ਬਣ ਜਾਂਦਾ ਹੈ ਅਤੇ ਜੀਵ ਨੂੰ ਨਾਲ ਹੀ ਲੈ ਡੁੱਬਦਾ ਹੈ। ਇਸੇ ਤਰ੍ਹਾਂ ਹੀ ਉਸ ਪੁਰਸ਼ ਥਾਵਾ ਜੀਵ ਹਨ ਜਿਨ੍ਹਾਂ ਨੇ ਨਿਰੰਕਾਰ ਨੂੰ ਯਾਦ ਨਹੀਂ ਕੀਤਾ ਅਤੇ ਉਸ ਦੇ ਚਰਨਾਂ ਦੀ ਓਟ ਨਹੀਂ ਲਈ, ਉਹ ਜੀਵ ਜਨਮ ਮਰਨ ਰੂਪੀ ਵੱਡੇ ਸੰਤਾਪ ਵਿੱਚ ਪੈ ਜਾਣਗੇ। ਸੋ ਸਾਨੂੰ ਚਾਹੀਦਾ ਹੈ ਕਿ ਗੁਰੂ ਜੀ ਦੇ ਚਰਨਾਂ ਦੀ ਓਟ ਲੈ ਕੇ ਇਹਨਾਂ ਤਾਪਾਂ ਨੂੰ ਦੂਰ ਕਰੀਏ, ਕਿਉਂਕਿ ਰਾਜਨੀਤੀ ਵਾਲੇ ਨੇ ਲਿਖਿਆ ਹੈ। ਦੋਹਰਾ। ਸਤਰ ਰੋਗ ਜਬ ਉਪਜੇ ਤਦੇ ਕਰੇ ਤਿਸ ਨਾਸ, ਪਿਛੋਂ ਕਰਨ ਬਿਨਾਹ ਤੇ ਬਹੁਤਾ ਦੇ ਸੰਤਾਪ। ਆਸਲ ਸੇ ਰੁਜ ਸ਼ਾਸਤਰ ਕੀ ਕਰੋ ਭਿਖ ਜਾ ਜੋਏ, ਤਿੰਨੋ ਦੋਨੋ ਸੇ ਤਿਸੀ ਕਾ ਨਾਸ ਪਛਾਨੋ ਲੋਏ। ਜਨਮ ਤਾਹੀ ਰੁਜ ਸ਼ਾਸਤਰ ਕਾ ਜੋਨੇ ਕਰਤਾ ਨਾਸ, ਅਤ ਮਿਲ ਜੁਤ ਯਦਿਪ ਆਹੋ ਤਿਨਕੇ ਹੋਤ ਪਰਨਾਸ।
ਤੇ ਸੱਚੇ ਸੁੱਖ ਦੀ ਪ੍ਰਾਪਤੀ ਕਰਕੇ ਮਨੁੱਖ ਜਨਮ ਸਫਲਾ ਕਰੀਏ। ਕਵਿਤਾ। ਤਿੰਨ ਤਾਪਾਂ ਮਾਰ ਕੇ ਖੁਆਰ ਕੀਤਾ ਦੁਨੀਆਂ ਨੂੰ, ਆਦਿ ਤੇ ਵਿਵਾਦ ਤੇ ਅਪਵਾਦ ਆਣ ਲੱਗਦੇ। ਸਾਹ ਸਿਆਂ 'ਚ ਪਾ ਕੇ ਦੁੱਖ ਦਿੱਤਾ ਸਾਰੇ ਜੀਵਾਂ ਤਾਈਂ, ਹਾਏ ਹਾਏ ਹੋਈ ਹੋਏ ਰਹੇ ਵਿੱਚ ਸਾਰੇ ਜੱਗ ਦੇ। ਜਿਨ੍ਹਾਂ ਜੱਗ ਆਇਆਂ ਗੁਰੂ ਚਰਨਾਂ ਦੀ ਓਟ ਲਈ, ਹੱਥ ਦੇ ਬਚਾਏ ਆਪ ਗੁਰੂ ਵਿੱਚੋਂ ਅੱਗ ਦੇ। ਤਾਂ ਤੇ ਪਿਆਰੇ ਭਗਤ ਕਰ ਕਰਤਾਰ ਸੰਦੀ, ਕੀਤਿਆਂ ਨਾ ਦੁੱਖ ਜਨਮ ਮਰਨ ਸੰਦੇ ਲੱਗਦੇ। ਤਿੰਨ ਗੁਣ। ਜਦ ਵਾਹਿਗੁਰੂ ਨੇ ਚਾਹਿਆ ਕਿ ਮੈਂ ਇੱਕ ਤੋਂ ਬਹੁਤ ਹੋਵਾਂ, ਥਾਵਾ ਦੁਨੀਆਂ ਦਾ ਪਸਾਰਾ ਕਰਾਂ, ਸੋ ਉਸਨੇ ਪਹਿਲੇ ਮਾਇਆ ਪੈਦਾ ਕੀਤੀ ਤੇ ਫਿਰ ਮਾਇਆ ਨੇ ਆਪਣੀ ਸ਼ਕਤੀ ਤੋਂ ਤਿੰਨ ਗੁਣ ਪੈਦਾ ਕੀਤੇ, ਜਿਨ੍ਹਾਂ ਦੇ ਇਹ ਨਾਮ ਹਨ: ਰਜੋਗੁਣ, ਸਤੋਗੁਣ, ਤਮੋਗੁਣ। ਇਹਨਾਂ ਤਿੰਨਾਂ ਗੁਣਾਂ ਦੇ ਹੀ ਇਸ ਪ੍ਰਕਾਰ ਇਹ ਨਾਮ ਹਨ। ਰਜੋ ਨਾਮ ਬ੍ਰਹਮ ਜੀ ਦਾ ਹੈ, ਸਤੋ ਨਾਮ ਵਿਸ਼ਨੂੰ ਜੀ ਦਾ ਹੈ, ਤਮੋ ਨਾਮ ਸ਼ਿਵ ਜੀ ਦਾ ਹੈ। ਇਹਨਾਂ ਤਿੰਨਾਂ ਗੁਣਾਂ ਦਾ ਨਾਮ ਹੀ ਤਿੰਨ ਦੇਵਤੇ ਹੈ। ਇਹਨਾਂ ਤਿੰਨਾਂ ਨੂੰ ਵਾਹਿਗੁਰੂ ਨੇ ਪੈਦਾ ਕਰਕੇ ਇਹਨਾਂ ਦੀ ਬਾਗਡੋਰ, ਜੈਸੇ ਪਾਤਸ਼ਾਹ ਆਪਣਾ ਹੁਕਮ ਆਪਣੇ ਅਫਸਰ ਦੀ ਰਾਹੀਂ ਆਪਣੀ ਪਰਜਾ 'ਤੇ ਚਲਾਉਂਦਾ ਹੈ ਅਤੇ ਅਫਸਰਾਂ ਦੇ ਸਿਰ 'ਤੇ ਸਦਾ ਆਪਣਾ ਹੁਕਮ ਰੂਪੀ ਕੰਡਾ ਰੱਖਦਾ ਹੈ, ਆਪਣੇ ਹੱਥ ਰੱਖੀ ਹੈ, ਅਤੇ ਜਿਉਂ-ਜਿਉਂ ਵਾਹਿਗੁਰੂ ਇਹਨਾਂ ਨੂੰ ਚਲਾਉਂਦਾ ਹੈ, ਇਹ ਤਿਵੇਂ ਤਿਵੇਂ ਚੱਲਦੇ ਹਨ ਅਤੇ ਜਿਸ ਜਿਸ ਪ੍ਰਕਾਰ ਇਹਨਾਂ ਨੂੰ ਕੰਮ ਸੌਂਪੇ ਹਨ, ਤਿਸ ਤਿਸ ਤਰ੍ਹਾਂ ਇਹ ਕਰਦੇ ਹਨ, ਜੈਸਾ ਕਿ ਗੁਰੂ ਜੀ ਦੱਸਦੇ ਹਨ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ, ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ੋ, ਚਰਨਾਂ ਦੇ ਨਾਮ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।